ਝੋਨੇ ਦਾ ਜੜ ਥੱਲੇ ਨੂੰ ਕੱਢ ਜਾਣਾ, ਝੋਨਾ ਲਾਉਣ ਤੋਂ ਬਾਅਦ ਨਾ ਚੱਲਣਾ, ਝੋਨੇ ਦੇ ਵਿੱਚ ਸਮੱਸਿਆ ਇਸ ਤਰ੍ਹਾਂ ਦੀਆਂ ਦਿਖਾਈ ਦੇਣੀਆਂ ਵੀ ਝੋਨਾ ਅੜਿਆ ਖੜ੍ਹਾ, ਝੋਨਾ ਮਰੂੜ ਜਿਹਾ ਹੋ ਗਿਆ, ਝੋਨਾ ਲਾਲ ਪੀਲਾ ਹੋ ਗਿਆ, ਝੋਨਾ ਤੁਰ ਨਹੀਂ ਰਿਹਾ। ਗੁਆਂਢੀ ਨੇ ਨਾਲ ਹੀ ਲਾਇਆ ਸੀ, ਉਹਦਾ ਬੜਾ ਵਧੀਆ ਚੱਲ ਪਿਆ। ਅਸੀਂ ਇਸ ਪ੍ਰੋਬਲਮ 'ਚ ਹੈ ਵੀ ਅਸੀਂ ਕੀ ਪਾਈਏ। ਕੋਈ ਨਿਮਾਟੋਡ ਕਹੂਗਾ, ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ, ਕੋਈ ਕੋਈ ਪ੍ਰੋਡਕਟ ਪਵਾਊਗਾ, ਕੋਈ ਕੋਈ ਪ੍ਰੋਡਕਟ ਪਵਾਊਗਾ, ਪਰ ਨਿਵਾਰਨ ਹੋਣਾ 15 ਦਿਨਾਂ ਬਾਅਦ। ਪੂਰੀ ਵੀਡੀਓ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਕੀ ਕਾਰਨ ਸੀ, ਕੀ ਕਰਨਾ ਚਾਹੀਦਾ, ਅੱਗੇ ਤੋਂ ਕੀ ਬਚਾਅ ਰੱਖ ਸਕਦੇ ਹਾਂ। ਝੋਨਾ ਲਾਇਆ ਸੀਗਾ ਤੇ ਜੜ ਕੱਢ ਗਿਆ ਥੱਲੇ ਨੂੰ। ਆਹ ਦੇਖੋ ਤੁਸੀਂ, ਮੇਰਾ ਪੈਰ ਦੇਖ ਰਹੇ ਹੋ ਤੁਸੀਂ, ਤਾਂ ਇੰਨਾ ਜਿਹੜਾ ਇਹਦੇ ਵਿੱਚ ਜਾ ਰਿਹਾ ਵਾਹਣ ਹੈ ਪੋਲਾ। ਹੁਣ ਹੋਇਆ ਕੀ ਸੀ, ਪੋਲੇ ਵਾਹਣਾਂ ਦੇ ਵਿੱਚ ਆ ਦੇਖ ਲਓ ਤੁਸੀਂ, ਪੈਰ ਖੜ੍ਹ ਹੀ ਨਹੀਂ ਰਿਹਾ ਕਿਤੇ। ਤਾਂ ਪੋਲੇ ਵਾਹਣਾਂ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਝੋਨਾ ਲਾਉਣੇ ਆ, ਵਾਹਣ ਪੋਲੇ ਹੁੰਦੇ ਆ, ਤਾਂ ਉਹਨਾਂ 'ਚ ਇਹ ਸਮੱਸਿਆ ਬੜੀ ਆਉਂਦੀ ਆ, ਉਹ ਜੜ ਥੱਲੇ ਨੂੰ ਕੱਢ ਜਾਂਦਾ ਤੇ ਬਾਅਦ ਦੇ ਵਿੱਚ ਬੜੇ ਖਰਚੇ ਕਰਨੇ ਪੈਂਦੇ ਆ। ਕੋਈ ਉਹਨੂੰ ਨਿਮਾਟੋਡ ਕਹਿੰਦਾ ਤੇ ਕੋਈ ਕੁਛ ਕਹਿੰਦਾ। ਜਿਸ ਤਰ੍ਹਾਂ ਇਹ ਵੀ ਵਾਹਣ ਬੜਾ ਪੋਲਾ ਹੈ, ਜਿਹਦੇ ਵਿੱਚ ਮਤਲਬ ਜੇ ਮੈਂ ਕਹਾਂ ਤਾਂ ਗੋਡੇ ਤੱਕ ਹੈ ਜਿਹੜੀ, ਮਤਲਬ ਮੈਂ ਖੁੱਭ ਰਿਹਾ ਹੈਗਾ ਤੁਰਦਾ ਹੋਇਆ। ਹੁਣ ਹੋਊ ਕੀ ਇਹੋ ਜਿਹੇ ਵਾਹਣਾਂ ਦੇ ਵਿੱਚ ਗਲਤੀ, ਸਮੱਸਿਆ ਕਿੱਥੇ ਹੈਗੀ? ਝੋਨਾ ਜਦੋਂ ਆਪਾਂ ਲਾਉਣੇ ਆ ਤਾਂ ਝੋਨਾ ਇਹ ਡੂੰਘਾ ਲੱਗਿਆ ਪਿਆ, ਡੂੰਘਾ ਲੱਗ ਗਿਆ ਜਦੋਂ। ਹੁਣ ਝੋਨੇ ਦੀ ਇੱਕ ਆਦਤ ਆ, ਜਦੋਂ ਝੋਨਾ ਡੂੰਘਾ ਲੱਗ ਗਿਆ ਤਾਂ ਝੋਨੇ ਨੇ ਜਿਹੜੀ ਥੱਲੇ ਵਾਲੀ ਜੜ ਛੱਡ ਕੇ, ਕਿਉਂਕਿ ਉੱਥੇ ਆਕਸੀਜਨ ਦੀ ਕਮੀ ਆ ਜਾਂਦੀ ਹੈ, ਮਥੇਨ ਗੈਸ ਦਾ ਵਾਧਾ ਹੋ ਜਾਂਦਾ, ਉੱਥੋਂ ਉਹਨੇ ਜੜ ਛੱਡ ਕੇ ਤੇ ਉੱਪਰੋਂ ਨਵੀਆਂ ਜੜ੍ਹਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਯਾਨੀ ਕਿ ਝੋਨਾ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ, ਸਰਵਾਈਵ ਕਰੂਗਾ। ਜਿੱਥੇ ਵੀ 3 ਇੰਚ ਜਾਂ 2.5 ਇੰਚ ਜਾਂ 2 ਇੰਚ ਲੱਗਿਆ ਵਾ, ਕਿਉਂਕਿ ਇਹੋ ਜਿਹੇ ਵਾਹਣਾਂ 'ਚ ਅਕਸਰ ਹੀ ਪ੍ਰੋਬਲਮ ਆਉਂਦੀ ਆ ਵੀ ਉਹ ਲੇਬਰ ਦੀ ਪ੍ਰੋਬਲਮ ਹੁੰਦੀ ਆ ਵੀ ਖੜ੍ਹਦਾ ਨਹੀਂ ਡਾਲ, ਤਾਂ ਉਹਨਾਂ ਨੂੰ ਡੂੰਘਾ ਲਾਉਣਾ ਪੈਂਦਾ। ਤੇ ਜਦੋਂ ਡਾਲ ਡੂੰਘਾ ਲੱਗੂਗਾ ਤਾਂ ਫਿਰ ਉਹ ਝੋਨਾ ਆਪਦੇ ਆਪ ਨੂੰ ਬਚਾਉਣ ਲਈ ਜਿਹੜੀਆਂ ਜੜ੍ਹਾਂ ਉੱਪਰੋਂ ਕੱਢਣੀਆਂ ਸ਼ੁਰੂ ਕਰੂਗਾ, ਤੇ ਜਿਹਦੇ ਵਿੱਚ ਕਿ ਕਿਸਾਨ ਝੋਨਾ ਚੱਲੂ ਲੇਟ, ਲਾਲ ਪੀਲਾ ਵੀ ਹੋਊ, ਜਾਣੀ ਕਿ ਜ਼ਿੰਕ ਤੇ ਫੈਰਸ ਦੀ ਘਾਟ ਵੀ ਦਿਖਾਊਗਾ, ਲੇਟ ਜ਼ਰੂਰ ਚੱਲੂਗਾ। ਪਰ ਇੱਥੇ ਇੱਕ ਸਮੱਸਿਆ ਆਉਂਦੀ ਹੈ ਵੀ ਲੇਟ ਆਪਾਂ ਤੋਂ ਜਰਿਆ ਨਹੀਂ ਜਾਂਦਾ ਫਿਰ, ਕਿਉਂਕਿ ਜਦੋਂ ਗੁਆਂਢੀ ਦਾ ਝੋਨਾ ਚੱਲ ਪਏ ਤੇ ਇਹ ਨਾ ਚੱਲੇ, ਫਿਰ ਬੜੀ ਸਮੱਸਿਆ ਆਉਂਦੀ ਹੈ। ਫਿਰ ਆਪਾਂ ਨੂੰ ਐਂ ਲੱਗਦਾ ਆਪਣਾ ਝੋਨਾ ਨਹੀਂ ਚੱਲਿਆ, ਇਹਦੇ 'ਚ ਪਾਓ ਕੁਛ। ਫਿਰ ਆਪਾਂ ਜੜ ਪੱਟਦੇ ਹਾਂ, ਉੱਥੇ ਨਿਮਾਟੋਡ ਦੱਸਿਆ ਜਾਂਦਾ ਤੇ ਆਪਾਂ ਦਵਾਈ ਪਾ ਦਿੰਦੇ ਹਾਂ। ਪਰ ਨਿਮਾਟੋਡ ਨਹੀਂ ਆ, ਆਪਣੇ ਇੱਕ ਤਰੀਕੇ 'ਚ ਫਰਕ ਆ ਲਾਉਣ ਦੇ 'ਚ, ਕਿਉਂਕਿ ਉਹ ਲੱਗਿਆ ਜਿਹੜਾ ਝੋਨਾ ਤੁਹਾਡੇ ਤੋਂ ਡੂੰਘਾ ਲੱਗ ਗਿਆ। ਡੂੰਘਾ ਲੱਗਣ ਨਾਲ ਕੀ ਹੋਇਆ ਵੀ ਉਹ ਜੜ੍ਹਾਂ ਉੱਪਰੋਂ ਕੱਢ ਰਿਹਾ, ਝੋਨਾ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਦੇ ਵਿੱਚ ਕੁਛ ਵੀ ਪਾਉਣ ਦੀ ਲੋੜ ਨਹੀਂ, ਤਰੀਕਾ ਬਦਲੋ। ਕੱਦੂ ਸੁੱਕੇ 'ਚ ਲਾਓ ਇਹੋ ਜਿਹੇ ਝੋਨੇ ਨੂੰ, ਜਿੱਥੇ ਇਹੋ ਜਿਹੀ ਸਮੱਸਿਆ ਆ ਰਹੀ ਹੈ, ਸੁੱਕਾ ਕੱਦੂ ਕਰ ਲਓ। ਔਰ ਜਾਂ ਫਿਰ ਉਹਦੇ 'ਚ ਕੋਸ਼ਿਸ਼ ਕਰੋ, ਲੇਬਰ ਨੂੰ ਦੱਸੋ ਵੀ ਝੋਨਾ ਜ਼ਿਆਦਾ ਡੂੰਘਾ ਨਹੀਂ ਲਾਉਣਾ। ਜੇ ਡੂੰਘਾ ਲੱਗੂ, ਇਹ ਸਮੱਸਿਆਵਾਂ ਆਉਣਗੀਆਂ। ਇਹਦੇ 'ਤੇ ਖਰਚਾ ਕਰਨ ਦਾ ਜਿਹੜਾ ਕੋਈ ਫਾਇਦਾ ਨਹੀਂ। ਝੋਨਾ ਆਪਣੇ ਤਰੀਕੇ ਨਾਲ, ਆਪਦੇ ਹਿਸਾਬ ਨਾਲ, ਜਦੋਂ ਉਹਨੇ ਜੜ੍ਹਾਂ ਧਰਤੀ ਦੇ ਨਾਲ ਸੰਪਰਕ ਕਰ ਲਿਆ, ਉਦੋਂ ਹੀ ਚੱਲੂਗਾ।